ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ INSAF TV ਤੇ ਅੱਜ 1 ਅਗੱਸਤ ਨੂੰ ਸੈਂਟਰ ਸਰਕਾਰ ਵੱਲੋਂ ਜੋ ਕਾਨੂੰਨ ਬਣਾਇਆ ਗਿਆ ਜਾਂ ਪੰਜਾਬ ਸਰਕਾਰਾਂ ਵੱਲੋਂ ਕਾਨੂੰਨ ਬਣਾਇਆ ਗਿਆ ਕਿ 18 ਸਾਲ ਤੋਂ ਘੱਟ ਉਮਰ ਦੇ ਬੱਚੇ ਜਿਹੜੇ ਆ ਦੋ ਪਹੀਆ ਵਾਹਨ ਜਾਂ ਕੋਈ ਵੀ ਡਰਾਈਵਿੰਗ ਜਿਹੜੀ ਆ ਕਰਨਗੇ ਤਾਂ 3 ਸਾਲ ਤੱਕ ਦੀ ਮਾਪਿਆਂ ਨੂੰ ਸਜ਼ਾ ਅਤੇ ਭਾਰੀ ਜੁਰਮਾਨਾ ਵੀ ਪਾਇਆ ਜਾਏਗਾ। ਪਰ ਅੱਜ ਅਸੀਂ ਗੁਰਦਾਸਪੁਰ ਦੇ ਵੱਖ-ਵੱਖ ਚੌਂਕਾਂ ਵਿੱਚ ਖੜੇ ਹਾਂ, ਜਿੱਥੇ ਇਹ ਦੇਖਣ ਨੂੰ ਮਿਲਿਆ ਕਿ ਅੱਜ ਪੂਰੇ ਗੁਰਦਾਸਪੁਰ ਦੇ ਵਿੱਚ ਨਾ ਤਾਂ ਕਿਤੇ ਸਕੂਲ ਦੇ ਲਾਗੇ ਅਤੇ ਨਾ ਹੀ ਬਾਜ਼ਾਰਾਂ ਵਿੱਚ, ਨਾ ਹੀ ਚੌਂਕਾਂ ਵਿੱਚ ਕੋਈ ਵੀ ਬੱਚਾ ਜਿਹੜਾ ਆ ਵਹੀਕਲ ਲੈ ਕੇ ਨਹੀਂ ਦਿਖ ਰਿਹਾ। ਤਸਵੀਰਾਂ ਤੁਹਾਡੇ ਸਾਹਮਣੇ ਆ। ਅੱਜ ਅਸੀਂ ਬਾਜ਼ਾਰ ਦੇ ਵਿੱਚ ਖੜੇ ਆ, ਚੌਂਕ ਦੇ ਵਿੱਚ ਖੜੇ ਆ। ਇਹ ਕੁੜੀਆਂ ਵਾਲੇ ਸਕੂਲ ਦੇ ਲਾਗੇ, ਮੁੰਡਿਆਂ ਵਾਲੇ ਸਕੂਲ ਦੇ ਲਾਗੇ ਮੇਨ ਚੌਂਕ, ਜਿਹਨੂੰ ਮੱਛੀ ਮਾਰਕੀਟ ਚੌਂਕ ਕਿਹਾ ਜਾਂਦਾ, ਉੱਥੇ ਖੜੇ ਆ। ਪਰ ਇੱਥੇ ਦੋ ਸਕੂਲ, ਤਿੰਨ ਸਕੂਲ, ਆਸੇ-ਪਾਸੇ ਸਕੂਲ ਪੈਂਦੇ ਆ ਔਰ ਇੱਕ ਵੀ ਬੱਚਾ ਜਿਹੜਾ ਆ ਇੱਥੇ ਸਕੂਟੀ ਚਲਾਉਂਦਾ ਨਹੀਂ ਦਿਖਾਈ ਦਿੱਤਾ। ਇਹਦਾ ਮਤਲਬ ਹੈ ਕਿ ਅੱਜ ਮਾਪਿਆਂ ਨੇ ਪੂਰਾ ਸਮਰਥਨ ਕੀਤਾ ਜੋ ਕਾਨੂੰਨ ਬਣਿਆ ਆ ਪੰਜਾਬ। ਅਸੀਂ ਟ੍ਰੈਫਿਕ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹ ਕਿਸ ਤਰ੍ਹਾਂ ਦੇਖਦੇ ਆ। ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਇਹ ਕਾਨੂੰਨ ਪ੍ਰਤੀ ਲੋਕਾਂ ਨੇ ਵਿਸ਼ਵਾਸ ਦਿੱਤਾ ਆ?
ਅੱਜ ਅਸੀਂ ਸਬਜ਼ੀ ਮੰਡੀ ਚੌਂਕ ਗੁਰਦਾਸਪੁਰ ਦੇ ਵਿੱਚ ਟ੍ਰੈਫਿਕ ਵੱਲੋਂ ਡਿਊਟੀ ਕਰ ਰਹੇ ਹਾਂ ਔਰ ਡਿਊਟੀ ਕਰਦੇ ਹੋਏ ਜ਼ਿਆਦਾਤਰ ਦੇਖਣ ਦੇ ਵਿੱਚ ਆਇਆ ਕਿ ਜੋ ਬੱਚੇ ਨੇ ਛੋਟੇ, ਜਿਹੜੇ ਮਾਂ-ਬਾਪ ਨੂੰ ਤੰਗ ਕਰਕੇ ਉਹਨਾਂ ਦੇ ਕੋਲੋਂ ਵਹੀਕਲ ਲੈ ਕੇ ਆ ਜਾਂਦੇ ਸੀ, ਅੱਜ ਸਾਨੂੰ ਦੇਖਣ ਦੇ ਵਿੱਚ ਬਹੁਤ ਘੱਟ ਮਿਲੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਸਾਡੇ ਗੁਰਦਾਸਪੁਰ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਵੱਲੋਂ ਜੋ ਸਾਡੇ ਟ੍ਰੈਫਿਕ ਇੰਚਾਰਜ ਸਾਹਿਬ ਜੋ ਅਜੇ ਸਰ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਹੈ ਕਿ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਨਾਲ ਲਾ ਕੇ ਸੈਮੀਨਾਰ ਲਗਾਏ ਗਏ, ਉਹਦੇ ਵਿੱਚ ਸਕੂਲ ਦੇ ਪ੍ਰਿੰਸੀਪਲ, ਸਟਾਫ ਨੂੰ ਦੱਸਿਆ ਗਿਆ, ਬੱਚਿਆਂ ਨੂੰ ਦੱਸਿਆ ਗਿਆ ਔਰ ਉਹਨਾਂ ਦੇ ਪੇਰੈਂਟਸ ਨਾਲ ਵੀ ਮੀਟਿੰਗ ਕਰਕੇ ਲੋਕਾਂ ਨੂੰ ਅਵੇਅਰ ਕੀਤਾ ਗਿਆ ਕਿ ਆਪਣੇ ਪਰਿਵਾਰਾਂ ਦੇ ਵਿੱਚ ਛੋਟੇ ਬੱਚਿਆਂ ਨੂੰ ਵਹੀਕਲ ਚਲਾਉਣ ਦੇ ਨਾ ਦਿਓ।
ਅੱਜ ਲੱਗਦਾ ਕਿ ਉਹਦਾ ਫਲ ਮਿਲਿਆ, ਅੱਜ ਕੋਈ ਵੀ ਜਿਹੜਾ ਨਹੀਂ ਮਿਲਦਾ ਪਿਆ ਕਿਤੇ ਵੀ?
ਅੱਜ ਸਾਡੇ ਇੰਚਾਰਜ ਸਾਹਿਬ ਦੀ ਜੋ ਮਿਹਨਤ, ਉਹਨਾਂ ਨੇ ਸਕੂਲਾਂ ਵਿੱਚ ਜਾ ਕੇ ਸੈਮੀਨਾਰ ਲਗਾਏ ਨੇ, ਉਹਨਾਂ ਦੀ ਬਦੌਲਤ ਅੱਜ ਦੇਖਣ ਵਿੱਚ ਆਇਆ ਹੈ ਕਿ ਬਹੁਤ ਬਹੁਤ ਹੀ ਘੱਟ ਬੱਚੇ ਨੇ ਜੋ ਲੈ ਕੇ ਆਏ ਨੇ ਵਹੀਕਲ 'ਚ, ਬਾਕੀ ਤਾਂ ਬਿਲਕੁਲ ਸ਼ਾਂਤੀ ਵਿੱਚ ਕੰਮ ਰਿਹਾ ਵਾ।
ਤੁਸੀਂ ਦੇਖ ਰਹੇ ਹੋ ਕਿ ਜਿੱਦਾਂ ਆਹ ਤੁਹਾਡੀ ਜਿਹੜੀ ਮਿਹਨਤ ਆ ਵੱਖ-ਵੱਖ ਚੌਂਕਾਂ ਦੇ ਵਿੱਚ, ਅੱਜ ਉਹ ਜਿਹੜੀ ਆ ਮਿਹਨਤ ਰੰਗ ਲਿਆਈ ਆ। ਕਿਤੇ ਵੀ ਕੋਈ ਬੱਚਾ ਜਿਹੜਾ ਆ ਵਹੀਕਲ ਦੇ ਵਿੱਚ ਨਹੀਂ ਮਿਲਿਆ, ਚਾਹੇ 18 ਸਾਲ ਦਾ ਹੋਵੇ ਪਰ ਉਸ ਤੋਂ ਘੱਟ ਦਾ ਹੋਵੇ।
ਬਿਲਕੁਲ ਜੀ, ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈਗੀ ਹੈ ਕਿ ਅੱਜ ਸਾਨੂੰ ਚੌਂਕ 'ਚ ਖਲੋਤਿਆਂ ਕੋਈ ਵੀ ਬੱਚਾ ਸਾਨੂੰ ਦਿਖਾਈ ਨਹੀਂ ਦਿੱਤਾ ਕਿ ਜਿਸ ਨੇ ਸਕੂਲ ਦੀ ਵਰਦੀ ਪਾਈ ਹੋਵੇ ਜਾਂ ਕੋਈ ਵੈਸੇ ਕੋਈ ਪਰਿਵਾਰ ਦੇ ਵਿੱਚ ਛੋਟਾ ਬੱਚਾ ਹੋਵੇ, ਉਹ ਵਹੀਕਲ ਲੈ ਕੇ ਆਇਆ ਹੋਵੇ, ਸਾਨੂੰ ਸੜਕ ਤੇ ਦਿਖਾਈ ਨਹੀਂ ਦਿੱਤਾ ਅੱਜ।
ਲੱਗਦਾ ਕਿ ਜਿਹੜਾ ਗੁਰਦਾਸਪੁਰ ਦੇ ਲੋਕ ਆ, ਉਹ ਟ੍ਰੈਫਿਕ ਦਾ ਜਾਂ ਪੁਲਿਸ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਦੇ ਰਹੇ ਆ?
ਜੋ ਦੇਖਣ ਵਿੱਚ ਅੱਜ ਆਇਆ, ਉਹਦੇ ਮੁਤਾਬਕ ਤਾਂ ਲੱਗ ਰਿਹਾ ਹੈ ਕਿ ਲੋਕ ਅਵੇਅਰ ਹੋਏ ਨੇ, ਲੋਕ ਇਸ ਬਣਾਏ ਹੋਏ ਕਾਨੂੰਨ ਦੀ ਰਿਸਪੈਕਟ ਕਰ ਰਹੇ ਨੇ।
ਕੀ ਕਹਿਣਾ ਚਾਹੋਗੇ ਫਿਰ ਸਾਡੇ ਮਾਧਿਅਮ ਰਾਹੀਂ ਲੋਕਾਂ ਨੂੰ, ਜੋ ਪੇਰੈਂਟਸ ਆ ਉਹਨਾਂ ਨੂੰ ਖਾਸ ਕਰਕੇ?
ਵੇਖੋ ਜੀ, ਜੋ ਪ੍ਰੈਸ ਹੈ, ਇਹ ਤਾਂ ਸਾਡੇ ਸਮਾਜ ਦੀ ਇੱਕ ਜਾਨ ਹੈ। ਹਰ ਇੱਕ ਸੁਨੇਹਾ ਲੈ ਕੇ ਹਰ ਪਰਿਵਾਰ ਤੱਕ ਲੈ ਕੇ ਜਾਂਦੀ ਹੈ ਔਰ ਮਾਂ-ਬਾਪ ਨੂੰ ਖਾਸ ਕਰਕੇ ਇਹੋ ਹੀ ਬੇਨਤੀ ਹੈ ਕਿ ਆਪਣੇ ਪਰਿਵਾਰਾਂ ਦੇ ਵਿੱਚ ਜੋ ਛੋਟੇ ਬੱਚੇ ਨੇ, ਉਹਨਾਂ ਨੂੰ ਕੋਈ ਵੀ ਵਹੀਕਲ ਦੇ ਕੇ ਬਾਹਰ ਨਾ ਭੇਜੋ, ਚਾਹੇ ਉਹ ਸਕੂਲ ਜਾਂਦਾ ਹੈ, ਚਾਹੇ ਉਹ ਟਿਊਸ਼ਨ ਤੇ ਜਾਂਦਾ ਹੈ, ਚਾਹੇ ਉਹ ਆਪਣੇ ਘਰੇਲੂ ਕੰਮ ਦੇ ਲਈ ਜਾਂਦਾ ਹੈ, ਉਹਨੂੰ ਵਹੀਕਲ ਬਿਲਕੁਲ ਨਾ ਦਿਓ, ਉਹਨੂੰ ਵਹੀਕਲ ਚਲਾਉਣ ਦੀ ਆਗਿਆ ਨਾ ਦਿਓ, ਕਿਉਂਕਿ ਇਹਦੇ ਵਿੱਚ ਬੱਚਿਆਂ ਦਾ ਨੁਕਸਾਨ ਹੁੰਦਾ ਹੈ।
ਤਾਂ ਇਹ ਸਨ ਸਾਡੇ ਨਾਲ ਟ੍ਰੈਫਿਕ ਪੁਲਿਸ ਦੇ ਅਧਿਕਾਰੀ, ਜਿਨ੍ਹਾਂ ਨੇ ਆਪਣਾ ਪੂਰਾ ਸਮਰਥਨ ਦਿੱਤਾ ਆ, ਜਿੱਥੇ ਇਹਨਾਂ ਨੇ ਕਿਹਾ ਕਿ ਅੱਜ ਗੁਰਦਾਸਪੁਰ ਦੇ ਵਿੱਚ ਇਹ ਦੇਖਣ ਨੂੰ ਮਿਲਿਆ ਆ ਕਿ ਲਗਾਤਾਰ ਲੋਕ ਜਿਹੜੇ ਆ ਉਹ ਸੜਕਾਂ ਦੇ ਉੱਪਰ ਆਪਣੇ ਬੱਚਿਆਂ ਨੂੰ ਵਹੀਕਲ ਨਹੀਂ ਦੇ ਰਹੇ। ਅੱਜ 100% ਸੜਕਾਂ ਦੇ ਉੱਪਰ ਕੋਈ ਬੱਚਾ ਵੀ ਜਿਹੜਾ ਦੋ ਦੋ ਪਹੀਆ ਵਾਹਨ ਜਿਹੜਾ ਲੈ ਕੇ ਨਹੀਂ ਗੁਜ਼ਰਦਾ ਦੇਖ ਰਿਹਾ। ਸੜਕਾਂ ਤੁਹਾਡੇ ਸਾਹਮਣੇ ਆ, ਅਸੀਂ ਸਕਰੀਨ ਤੇ ਵੀ ਦਿਖਾ ਰਹੇ ਆ, ਜਿੱਥੇ ਗੁਰਦਾਸਪੁਰ ਦੀ ਹਰੇਕ ਸੜਕ ਤੇ ਜਾ ਕੇ ਦੇਖਿਆ ਗਿਆ ਕਿ ਅੱਜ ਬਹੁਤ ਵਧੀਆ ਲੱਗਿਆ ਆ ਕਿ 18 ਸਾਲ ਤੋਂ ਘੱਟ ਬੱਚਿਆਂ ਨੂੰ ਜੋ ਸਕੂਟੀ ਚਲਾਉਂਦੇ ਸੀ ਜਾਂ ਕੋਈ ਦੋ ਪਹੀਆ ਵਾਹਨ ਚਲਾਉਂਦੇ ਸੀ, ਅੱਜ ਇੱਕ ਵੀ ਬੱਚਾ ਜਿਹੜਾ ਨਹੀਂ ਮਿਲਿਆ। ਪਰ ਫਿਰ ਵੀ ਤੁਹਾਨੂੰ ਦੱਸ ਦਈਏ ਕਿ ਜਿੱਥੇ ਸਰਕਾਰ ਨੇ ਕਾਨੂੰਨ ਕੱਢਿਆ ਆ ਕਿ ਜੇਕਰ ਕੋਈ ਫੜਿਆ ਜਾਵੇਗਾ ਤੇ ਜੁਰਮਾਨਾ ਪਾਇਆ ਜਾਵੇਗਾ, ਉੱਥੇ ਹੀ 3 ਸਾਲ ਦੀ ਸਜ਼ਾ ਜਿਹੜੀ ਆ ਮਾਪਿਆਂ ਵਾਸਤੇ ਨਿਰਧਾਰਤ ਕੀਤੀ ਗਈ ਆ। ਪਰ ਗੁਰਦਾਸਪੁਰ ਦੇ ਵਿੱਚ ਅੱਜ ਇਹ ਖੁਸ਼ੀ ਵਾਲਾ ਆ ਕਿ ਇਹ ਪੂਰਾ ਸਮਰਥਨ ਜਿਹੜਾ ਆ ਅੱਜ ਪ੍ਰਸ਼ਾਸਨ ਨੂੰ ਜਿਹੜਾ ਆ ਗੁਰਦਾਸਪੁਰ ਵਾਸੀਆਂ ਨੇ ਦਿੱਤਾ ਆ ਔਰ ਇਸ ਕਾਨੂੰਨ ਦੀ ਜਿਹੜੀ ਆ ਪਾਲਣਾ ਕੀਤੀ ਆ। ਤਾਂ ਆਸ ਕਰਦੇ ਆ ਕਿ ਗੁਰਦਾਸਪੁਰ ਵਾਸੀ ਇਦਾਂ ਅੱਗੇ ਵੀ ਇਦਾਂ ਹੀ ਕਰਦੇ ਰਹਿਣਗੇ, ਤਾਂ ਆਪਣੇ ਬੱਚਿਆਂ ਨੂੰ ਜਿਹੜਾ ਆ ਦੋ ਪਹੀਆ ਵਾਹਨ ਨਾ ਦੇਣਗੇ, ਕਿਉਂਕਿ ਕਾਨੂੰਨ ਦੀ ਪਾਲਣਾ ਕਰਨਾ ਬਹੁਤ ਜ਼ਰੂਰੀ ਆ। ਜੇਕਰ ਕੋਈ ਕਾਨੂੰਨ ਬਣਦੇ ਆ ਤੇ ਉਹਨਾਂ ਦੀ ਪਾਲਣਾ ਵੀ ਕਰਨੀ ਬਹੁਤ ਜ਼ਰੂਰੀ ਆ। ਜਿਸ ਕਰਕੇ ਜਿਹੜੀ ਆ ਹਾਦਸਿਆਂ ਨੂੰ ਰੋਕਣ ਵਾਸਤੇ ਪ੍ਰਸ਼ਾਸਨ ਨੇ ਜਾਂ ਸਰਕਾਰਾਂ ਨੇ ਜੋ ਕਾਨੂੰਨ ਬਣਾਇਆ, ਉਹਦਾ ਸਮਰਥਨ ਗੁਰਦਾਸਪੁਰ ਵਿੱਚ ਦੇਖਣ ਨੂੰ ਮਿਲਿਆ। ਤਾਂ ਦੇਖਦੇ ਰਹੋ INSAF TV, cameraman Rahul ਦੇ ਨਾਲ ਬਿਊਰੋ ਦੀਪਕ ਸਾਣੀ ਦੀ ਖਾਸ ਰਿਪੋਰਟ।